ਨਮਸਕਾਰ, akashvani ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਮੇਕ ਇਨ ਇੰਡੀਆ ਸਮੇਤ ਵੱਖੋ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਕੇਂਦਰ ਸਰਕਾਰ ਦੀ ਵੱਡੀ ਪਹਿਲਕਦਮੀ ਮੇਕ ਇਨ ਇੰਡੀਆ ਨੇ 10 ਸਾਲ ਪੂਰੇ ਕਰ ਲਏ ਨੇ। ਸਰਕਾਰ ਨੇ ਇਸ ਸਮੇਂ ਦੌਰਾਨ ਕਈ ਵੱਡੀਆਂ ਯੋਜਨਾਵਾਂ ਲਾਗੂ ਕੀਤੀਆਂ ਨੇ। ਇਨ੍ਹਾਂ ਕਾਰਵਾਈਆਂ ਸਦਕਾ ਭਾਰਤ ਦੇ ਨਿਰਮਾਣ ਖੇਤਰ ਵਿੱਚ ਕ੍ਰਾਂਤੀ ਆਈ ਹੈ ਅਤੇ ਨਾਲ ਹੀ ਆਰਥਿਕ ਪ੍ਰਣਾਲੀ ਵੀ ਮਜ਼ਬੂਤ ਹੋਈ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਲੋਕਾਂ ਦਾ ਕਹਿਣਾ ਹੈ ਕਿ ਮੇਕ ਇਨ ਇੰਡੀਆ ਦੇਸ਼ ਲਈ ਬਹੁਤ ਲਾਭਦਾਇਕ ਸਾਬਤ ਹੋਈ ਹੈ।
ਮੈਂ ਨਰਿੰਦਰ ਸਿੰਘ ਰਾਣਾ। ਪੂਰੇ ਵਿਸ਼ਵ ਦੇ ਵਿੱਚ ਅੱਜ ਜੇ ਭਾਰਤ ਨੇ ਆਪਣੀ ਛਾਪ ਛੱਡੀ ਹੈ, ਉਹ ਮੇਕ ਇਨ ਇੰਡੀਆ ਸਵਦੇਸੀ ਜਿਹੜੀਆਂ ਵਸਤੂਆਂ ਹੈ ਆਪਣੇ ਦੇਸ਼ ਦੇ ਵਿੱਚ ਤਿਆਰ ਹੋ ਰਹੀਆਂ। ਅੱਜ ਜੋ ਰੁਜ਼ਗਾਰ ਹੈ, ਅੱਜ ਜੋ ਬੜੀਆਂ ਬੜੀਆਂ ਇੰਡਸਟਰੀਆਂ ਹੈ, ਚਾਹੇ ਛੋਟੀਆਂ ਇੰਡਸਟਰੀਆਂ, ਉਹ ਦੇਸ਼ ਦੇ ਵਿੱਚ ਲੱਗ ਰਹੀਆਂ, ਆਪਣੇ ਭਾਰਤ ਦੇ ਵਿੱਚ ਲੱਗ ਰਹੀਆਂ। ਉਸ ਦੇ ਕਾਰਨ ਅੱਜ ਜਿਹੜਾ ਰੁਜ਼ਗਾਰ ਹੈ ਬਹੁਤ ਜ਼ਿਆਦਾ ਜਨਰੇਟ ਹੋ ਰਿਹਾ ਹੈ, ਉਹ ਆਪਣੇ ਲੋਕਾਂ ਨੂੰ ਮਿਲ ਰਿਹਾ, ਆਪਣੇ ਦੇਸ਼ ਦੇ ਲੋਕਾਂ ਨੂੰ ਮਿਲ ਰਿਹਾ ਹੈ ਤੇ ਜਿਹੜਾ ਟੈਕਸ ਹੈ ਉਹ ਵੀ ਆਪਣੇ ਦੇਸ਼ ਦੇ ਵਿੱਚ ਹੀ ਆਪਣੇ ਦੇਸ਼ ਦੇ ਲੋਕਾਂ ਤੇ ਇਨਕਮ ਦਾ ਸੋਰਸ ਹੈ, ਸਰਕਾਰ ਦਾ ਵੀ ਵਾਧਾ ਹੈਗਾ ਹੈ।
ਮੈਂ ਜੀ ਅਨੁਰਾਗ ਅਗਰਵਾਲ ਹੈਗਾ। ਡਿਫੈਂਸ ਦੇ ਵੀ ਬਹੁਤ ਵੱਡਾ ਕੰਮ ਹੋ ਰਿਹਾ ਹੈਗਾ। ਅਪਰੋਕਸੀਮੇਟਲੀ 1 ਲੱਖ ਕਰੋੜ ਦਾ ਜਿਹੜਾ ਹੈਗਾ ਐਕਸਪੋਰਟ ਡਿਫੈਂਸ ਇਕਵਿਪਮੈਂਟ ਦਾ ਹਿੰਦੁਸਤਾਨ ਚ ਅੰਡਰ ਮੇਕ ਇਨ ਇੰਡੀਆ ਸ਼ੁਰੂ ਹੋ ਗਿਆ ਤੇ ਬਹੁਤ ਵੱਡੀ ਉਪਲਬਧੀ ਹੈਗੀ ਹੈ।
ਮੈਂ ਅਸ਼ਵਨੀ ਫੁਟੇਲਾ ਫਾਜ਼ਿਲਕਾ ਤੋਂ। ਸਾਡੇ ਦੇਸ਼ ਦੀ ਮੈਨੂਫੈਕਚਰਿੰਗ ਨੂੰ, ਸਾਡੇ ਦੇਸ਼ ਦੇ ਨੌਜਵਾਨਾਂ ਨੂੰ, ਸਾਡੇ ਦੇਸ਼ ਦੇ ਇੰਜੀਨੀਅਰਾਂ ਨੂੰ ਮਜ਼ਬੂਤ ਕੀਤਾ ਹੈ। ਅੱਜ ਸਾਡਾ ਦੇਸ਼ ਮੋਬਾਈਲ ਫੋਨ ਤੋਂ ਲੈ ਕੇ ਲੜਾਕੂ ਵਿਮਾਨ ਤੱਕ ਆਪਣੇ ਦੇਸ਼ 'ਚ ਤਿਆਰ ਕਰ ਰਿਹਾ ਹੈ। ਸਾਡੇ ਦੇਸ਼ ਦੇ ਨੌਜਵਾਨ ਨੂੰ ਰੋਜ਼ਗਾਰ ਮਿਲ ਰਿਹਾ, ਮੈਨੂਫੈਕਚਰਿੰਗ ਵਾਸਤੇ ਸਹਾਇਤਾ ਮਿਲ ਰਹੀ ਹੈ।
ਮੈਂ ਮੋਗਾ ਤੋਂ ਤਜਿੰਦਰ ਸਿੰਘ ਬੋਲ ਰਿਹਾ। ਰਾਸ਼ਟਰ ਨਿਰਮਾਣ ਪਹਿਲ ਕਦਮੀ ਵਜੋਂ ਆਰੰਭੇ ਮੇਕ ਇਨ ਇੰਡੀਆ ਸਦਕਾ ਜਿੱਥੇ ਦੇਸ਼ ਦੀ ਆਰਥਿਕਤਾ ਮਜ਼ਬੂਤ ਹੋਈ ਹੈ, ਉੱਥੇ ਭਾਰਤ ਵਿਸ਼ਵ ਬੈਂਕ ਦੇ ਬਿਜ਼ਨਸ ਇੰਡੈਕਸ ਵਿੱਚ ਦੁਨੀਆ ਭਰ ਵਿੱਚੋਂ 142ਵੇਂ ਸਥਾਨ ਤੋਂ ਉੱਭਰ ਕੇ 63ਵੇਂ ਸਥਾਨ ਤੇ ਪਹੁੰਚਣ ਦੇ ਸਮਰੱਥ ਹੋਇਆ ਹੈ। ਨਿਸ਼ਚੈ ਹੀ ਮੇਕ ਇਨ ਇੰਡੀਆ ਨੇ ਭਾਰਤ ਨੂੰ ਵਿਸ਼ਵ ਵਿੱਚ ਅੱਵਲ ਨੰਬਰ ਦੀ ਆਰਥਿਕ ਸਥਿਤੀ ਵਿੱਚ ਲਿਆਉਣ ਲਈ ਵੱਡਾ ਰੋਲ ਅਦਾ ਕੀਤਾ ਹੈ।
ਸਵੱਛਤਾ ਹੀ ਸੇਵਾ ਮੁਹਿੰਮ ਪੰਜਾਬ ਭਰ ਵਿੱਚ ਪੂਰੀ ਸਰਗਰਮੀ ਨਾਲ ਜਾਰੀ ਹੈ। ਇਸ ਸਾਲ ਦਾ ਵਿਸ਼ਾ ਸੁਭਾਅ ਸਵੱਛਤਾ ਸੰਸਕਾਰ ਸਵੱਛਤਾ ਰੱਖਿਆ ਗਿਆ ਹੈ। ਇਸ ਮੌਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਮੁਹਿੰਮ ਤਹਿਤ ਲੋਕ ਵੱਖ-ਵੱਖ ਗਤੀਵਿਧੀਆਂ ਕਰਕੇ ਆਪਣਾ ਬਣਦਾ ਯੋਗਦਾਨ ਪਾ ਰਹੇ ਨੇ। ਮੁਹਿੰਮ ਨੂੰ ਲੈ ਕੇ ਜ਼ਿਲ੍ਹਿਆਂ ਤੋਂ ਅਧਿਕਾਰੀਆਂ ਅਤੇ ਲੋਕਾਂ ਨੇ ਜਾਣਕਾਰੀ ਦਿੱਤੀ।
ਮੈਂ Sandeep Gautam, solid waste management expert, Nagar Nigam Pathankot. ਆਪਾਂ 17 ਸਤੰਬਰ ਤੋਂ ਲੈ ਕੇ ਹੁਣ ਤੱਕ Swachhata pledge, public workshop, human chain, youth connect, SBM refurbish asset, ਮਤਲਬ ਜਿਹੜੇ ਸਾਡੇ MRF point ਹੈ ਉਹਨਾਂ ਨੂੰ ਰੀਫਰਬਿਸ਼ ਕੀਤਾ, ਏਕ ਪੇੜ ਮਾਂ ਕੇ ਨਾਮ, inter school competition, door to door awareness, selfie point, ਇਹ ਸਾਰੇ ਇਵੈਂਟ ਆਪਾਂ ਹੁਣ ਤੱਕ ਕਰਵਾ ਚੁੱਕੇ ਹਾਂ। ਸਫਾਈ ਮਿੱਤਰਾ ਸ਼ਿਵਰ 1 ਅਕਤੂਬਰ ਜਿੰਨੇ ਵੀ ਸਾਡੇ ਸਫਾਈ ਸੇਵਕ ਨੇ ਸੀਵਰਮੈਨ ਨੇ, ਉਹਨਾਂ ਦਾ ਸਾਰਿਆਂ ਦਾ ਮੈਡੀਕਲ ਕੈਂਪ ਆਰਗੇਨਾਈਜ਼ ਕਰਾਂਗੇ 1 ਅਕਤੂਬਰ ਨੂੰ ਸਵਿਮਿੰਗ ਪੂਲ ਵਿਖੇ। ਉਸ ਤੋਂ ਬਾਅਦ ਮਾਸ ਕਲੀਨਿੰਗਨੈਸ ਡਰਾਈਵ 2 ਅਕਤੂਬਰ ਨੂੰ ਆਪਾਂ ਸਵੇਰੇ ਚਲਾਵਾਂਗੇ, ਜਿਸ ਵਿੱਚ ਜਿੰਨੇ ਵੀ ਕਾਲਜਸ ਦੇ NCC, NSS ਦੇ ਬੱਚੇ, ਵਲੰਟੀਅਰ, ਸਕੂਲਾਂ ਦੇ ਬੱਚੇ, ਨਗਰ ਨਿਗਮ ਦਾ ਸਾਰਾ ਸਟਾਫ, ਜਿੰਨੇ ਵੀ ਸਫਾਈ ਸੇਵਕ, ਸਾਰੇ ਉਹਦੇ ਵਿੱਚ ਇਨਕਲੂਡ ਹੋਣਗੇ।
मेरा नाम तनु है, मैं खालसा कॉलेज मोहाली से हूँ। हम लोग यहाँ आसपास के गांव में गए हैं, जहाँ हमने लोगों को बताया गीले और सूखा कूड़े के बारे में कि गीले कूड़े को अलग रखने से हम उससे खाद बना सकते हैं और सूखे कूड़े को अलग करने से हम उसे रिसाइकल कर सकते हैं। पॉलीथीन्स के बारे में बताया।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਖਾਲਸਾ ਕਾਲਜ ਦਾ ਸਟੂਡੈਂਟ ਹਾਂ, BA 1। ਆਪਣੇ ਆਲੇ ਦੁਆਲੇ ਤੋਂ ਸ਼ੁਰੂ ਕਰਨਾ ਹੈ, ਆਪਣੇ ਘਰ ਤੋਂ ਸ਼ੁਰੂ ਕਰਕੇ ਅਸੀਂ ਬਾਹਰ ਸਾਡੇ ਆਸ-ਪਾਸ ਕਾਲਜ, ਸਕੂਲ ਸਾਡੇ ਜੋ ਵੀ ਨੇ, ਅਸੀਂ ਉਹਨਾਂ ਨੂੰ ਸਾਫ਼ ਰੱਖਣਾ।
ਉਧਰ ਮੁਹਾਲੀ ਵਿਖੇ ਪਰਾਲੀ ਨੂੰ ਅੱਗ ਨਾ ਲਾਉਣ ਵਾਲੇ ਅਤੇ ਪਰਾਲੀ ਦੀ ਸਾਂਭ ਸੰਭਾਲ ਕਰਨ ਵਾਲੇ 50 ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੇ akashvani jalandhar ਨਾਲ ਆਪਣੇ ਤਜਰਬੇ ਸਾਂਝੇ ਕੀਤੇ।
ਨਾਂ ਜੀ ਗੁਰਲਾਲ ਸਿੰਘ ਆ, ਮੈਂ ਪਿੰਡ ਧਰਮਗੜ੍ਹ ਦਾ ਵਾਸੀ ਆ। ਮੈਂ ਪਿਛਲੇ 3 ਸਾਲ ਤੋਂ ਪਰਾਲੀ ਨੂੰ ਬਿਲਕੁਲ ਵੀ ਅੱਗ ਨਹੀਂ ਲਾਈ। ਇਹ ਇੱਕ ਪ੍ਰਦੂਸ਼ਣ ਨਹੀਂ ਹੁੰਦਾ ਜੀ, ਮੇਰਾ ਬਹੁਤ ਫਾਇਦਾ ਹੋਇਆ ਜੀ।
ਮੈਂ ਜੀ ਪਿੰਡ ਜੰਡਲੀ ਆ ਜੀ, ਮੇਰਾ ਨਾਮ ਜੈ ਸਿੰਘ। ਪਰਾਲੀ ਅਸੀਂ 3-4 ਸਾਲਾਂ ਤੋਂ ਕਦੇ ਅੱਗ ਨਹੀਂ ਜੀ ਲਾਈ, ਤੋਂ ਉਹਦੇ ਵਿੱਚ ਇੱਕ ਤਾਂ ਪ੍ਰਦੂਸ਼ਣ ਨਹੀਂ, ਆਪਣਾ ਸਾਹ ਲੈਣ 'ਚ ਦੇਖੋ ਕਿੰਨੀ ਕਠਿਨਾਈਆਂ ਆਉਂਦੀਆਂ ਜੀ। ਪਰਾਲੀ 'ਚ ਜਿਹੜੀ ਐਨਰਜੀ ਆ ਉਹ ਅਸੀਂ ਵੇਸਟ ਸਮਝ ਜਾਂਦੇ ਉਹਨਾਂ ਨੂੰ। ਇਹਨਾਂ ਚੀਜ਼ਾਂ ਦਾ ਸਾਨੂੰ ਪਤਾ ਲੱਗਣ ਕਰਕੇ ਅਸੀਂ ਆਪ ਕਿਸਾਨ ਹੋਣ ਦੇ ਨਾਤੇ ਪਹਿਲਾਂ ਅੱਗ ਲਾਣੀ ਛੱਡੀ।
ਮੇਰਾ ਨਾਮ ਹੈ ਸੁਰੇਸ਼ ਕੁਮਾਰ, ਪਿੰਡ ਹੈ ਜੜੌਤ। ਕਿੰਨਾ ਨੁਕਸਾਨ ਹੈ ਖੇਤੀ ਜ਼ਮੀਨ ਨੂੰ ਵੀ ਸਾਡੀ ਨੁਕਸਾਨ ਹੈ। ਜਿਹੜੇ ਚੰਗੇ ਕੀੜੇ ਆ, ਮਿੱਤਰ ਕੀੜੇ ਆ, ਉਹ ਵੀ ਸੜਦੇ ਆ। ਸਾਡੀ ਸਿਰਫ 6 ਇੰਚ ਧਰਤੀ ਉਪਜਾਊ ਹੈ, ਉਹ ਧਰਤੀ ਉੱਪਰ ਦੀ ਸੜਦੀ ਹੈ ਔਰ ਉਹਦੇ ਨਾਲ ਜਿਹੜੀ ਹੈ ਜਿਹੜੇ ਸਾਡੇ ਮਿੱਤਰ ਕੀੜੇ ਹੈ, ਜਿਹੜੇ ਸਾਡੀ ਧੂੰਆਂ ਹੈ ਜਿਹੜਾ ਬੱਚਿਆਂ ਨੂੰ ਅੱਖਾਂ ਵਾਸਤੇ ਬੜਾ ਨੁਕਸਾਨ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਬਿਲਕੁਲ ਅਸੀਂ ਸਾੜੀਏ ਨਾ, ਅਸੀਂ ਕਈ ਸਾਲ ਤੋਂ ਸਾੜਦੇ ਹਾਂ।
ਦੇਸ਼ ਭਰ ਵਿੱਚ ਪਹਿਲੀ ਤੋਂ 30 ਸਤੰਬਰ ਤੱਕ ਰਾਸ਼ਟਰੀ ਪੋਸ਼ਣ ਮਹੀਨਾ ਮਨਾਇਆ ਜਾ ਰਿਹਾ ਹੈ। ਇਸ ਤਹਿਤ ਔਰਤਾਂ ਅਤੇ ਬੱਚਿਆਂ ਨੂੰ ਸਰੀਰਕ ਤੌਰ ਤੇ ਮਜ਼ਬੂਤ ਬਣਾਉਣ ਅਤੇ ਸੰਤੁਲਿਤ ਖੁਰਾਕ ਸਬੰਧੀ ਜਾਗਰੂਕ ਕਰਨ ਦੇ ਮਕਸਦ ਨਾਲ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਨੇ। punjab ਵਿੱਚ ਪੋਸ਼ਣ ਮਹੀਨੇ ਤਹਿਤ ਹੀ ਲੋਕਾਂ ਨੂੰ ਬੂਟੇ ਲਾਉਣ ਲਈ ਵੀ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਮੌਕੇ ਸਿਹਤ ਅਧਿਕਾਰੀਆਂ ਨੇ ਕੀਤੇ ਜਾ ਰਹੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ।
ਗੁਰਦੀਪ ਕੌਰ, ਪਿੰਡ ਲਖਨੌਰ, ਡਿਸਟ੍ਰਿਕਟ ਮੋਹਾਲੀ। ਪਿੰਡ ਤਿਊੜ ਵਿੱਚ ਸਾਰੇ ਆਂਗਣਵਾੜੀ ਵਰਕਰਾਂ ਨੂੰ ਇਕੱਠੇ ਕਰਕੇ ਪੋਸ਼ਣ ਮਾਹ ਮਨਾਇਆ ਗਿਆ। ਪੋਸ਼ਣ ਆਪਣੇ ਬੱਚਿਆਂ ਨੂੰ ਜਿਹੜੀ ਕੋਈ ਵੀ ਖੁਰਾਕ ਦੀ ਕਮੀ ਨਾ ਆਵੇ, ਉਹਦੇ ਵਾਸਤੇ ਵੀ ਸਾਰੇ ਪਿੰਡ ਦੇ ਲੋਕਾਂ ਨੂੰ ਕਿਹਾ ਗਿਆ ਔਰ ਸਾਰੇ ਆਂਗਣਵਾੜੀ ਵਰਕਰਾਂ ਨੂੰ ਕਿਹਾ ਗਿਆ ਕਿ ਬੱਚਿਆਂ ਦਾ ਜਿਹੜਾ ਪੋਸ਼ਣ ਸਹੀ ਹੋਵੇ। ਅਸੀਂ ਹਰ ਇੱਕ ਪੇਰੈਂਟਸ ਨੂੰ, ਹਰ ਇੱਕ ਬੱਚੇ ਨੂੰ, ਪਿੰਡ ਦੇ ਨਾਗਰਿਕ ਨੂੰ ਅਸੀਂ ਕਹਿੰਦੇ ਹਾਂ ਕਿ ਜਿਹੜੀ ਹਵਾ ਪਾਣੀ ਜਿਹੜਾ ਖਰਾਬ ਹੋ ਗਿਆ, ਉਹਦੇ ਲਈ ਇੱਕ ਹੀ ਆਦਮੀ 3 ਬੂਟੇ ਜ਼ਰੂਰ ਲਾਵੇ।
ਮੈਂ ਮੋਨਿਕਾ, ਆਂਗਣਵਾੜੀ ਵਰਕਰ ਪਠਾਨਕੋਟ ਸੀ। 6 ਮਹੀਨੇ ਤੋਂ 1 ਸਾਲ ਦੇ ਬੱਚਿਆਂ ਲਈ ਅਵੇਅਰਨੈਸ ਕੈਂਪ ਚਲਾਏ ਜਾ ਰਹੇ ਹੈ, ਜਿਸ ਵਿੱਚ ਹੈਲਥ ਕੈਂਪ ਪ੍ਰੈਗਨੈਂਟ ਲੇਡੀਜ਼ ਲਈ, ਨਰਸਿੰਗ ਮਦਰ ਔਰ ਐਡੋਲਸੈਂਸ ਗਰਲਸ ਜਿਹੜੀਆਂ ਕਿਸ਼ੋਰੀਆਂ, ਉਹਨਾਂ ਲਈ ਚਲਾਏ ਜਾ ਰਹੇ ਹਨ। ਇਸ ਵਿੱਚ ਅਨੀਮੀਆ ਤੇ ਲੈਕਚਰ ਦਿੱਤੇ ਜਾਂਦੇ ਹਨ। ਸੈਮ ਮੈਮ ਜੋ ਬੱਚੇ ਨਿਕਲਦੇ ਹਨ, ਉਹਨਾਂ ਦੀ ਮਦਰਸ ਨਾਲ ਮੀਟਿੰਗ ਕੀਤੀ ਜਾਂਦੀ ਹੈ, ਹੋਮ ਵਿਜ਼ਿਟ ਕੀਤਾ ਜਾਂਦਾ ਹੈ ਪ੍ਰੈਗਨੈਂਟ ਲੇਡੀਜ਼ ਦਾ। ਇਸ ਵਿੱਚ ਮਹਿਲਾ ਮੀਟਿੰਗ ਕੀਤੀ ਜਾਂਦੀ ਹੈ, ਪੋਸ਼ਣ ਵਾਟਿਕਾ, ਕਿਚਨ ਗਾਰਡਨਿੰਗ ਬਾਰੇ ਦੱਸਿਆ ਜਾਂਦਾ ਹੈ, ਅਤੇ ਯੋਗਾ ਦਾ ਮਹੱਤਵ ਵੀ ਦੱਸਿਆ ਜਾਂਦਾ ਹੈ।
ਮੈਂ ਜਸਪ੍ਰੀਤ ਕੌਰ, ਸਿਹਤ ਵਿਭਾਗ, ਜ਼ਿਲ੍ਹਾ ਮੋਗਾ। ਅਸੀਂ ਸਾਰਿਆਂ ਨੂੰ ਇਹ ਐਜੂਕੇਟ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੇ ਵਧੀਆ ਖੁਰਾਕ ਲੈਣੀ ਆ, ਸੰਤੁਲਿਤ ਖੁਰਾਕ ਲੈਣੀ ਆ, ਜਿਸ ਵਿੱਚ ਸਾਰੇ ਵਿਟਾਮਿਨਸ, ਆਇਰਨ, ਫੋਲਿਕ ਐਸਿਡ, ਖਣਿਜ ਪਦਾਰਥ ਸਾਰਾ ਕੁਝ ਹੋਵੇ। ਇਹ ਅਸੀਂ ਤਾਂ ਹੀ ਡਾਈਟ ਜਿਹੜੀ ਲੈ ਸਕਦੇ ਹਾਂ। ਸਾਨੂੰ ਸਾਰਿਆਂ ਨੂੰ ਪੌਦੇ ਲਾਉਣਾ ਚਾਹੀਦਾ। ਇੱਕ ਪੌਦਾ ਲਾਉਂਗੇ, ਪੌਦਾ ਤੁਹਾਨੂੰ ਫਲਦਾਰ ਲਾਉਣਾ ਚਾਹੀਦਾ, ਤਾਂ ਕਿ ਜਿਹੜਾ ਫਲਦਾਰ ਪੌਦਾ ਤੁਹਾਡੀ ਖੁਰਾਕ ਵਿੱਚ ਵੀ ਸ਼ਾਮਲ ਹੋਊਗਾ, ਤੁਹਾਨੂੰ ਖੁਰਾਕ ਵੀ ਵਧੀਆ ਮਿਲੂਗੀ। ਸਪੋਜ਼ ਕਰੋ ਤੁਸੀਂ ਕੋਈ ਵੀ ਫਲਦਾਰ ਪੌਦਾ ਆਪਦੇ ਖੇਤ ਵਿੱਚ, ਆਪਦੇ ਘਰ ਵਿੱਚ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਉੱਥੇ ਲਾਉਂਦੇ ਹੋ, ਤਾਂ ਤੁਸੀਂ ਜਦੋਂ ਬਾਹਰੋਂ ਫਰੂਟ ਖਰੀਦ ਕੇ ਲਿਆਉਂਦੇ, ਕਈ ਵਾਰੀ ਇਹ ਸਮਾਂ ਹੁੰਦਾ ਕਿ ਆਪਾਂ ਅਫੋਰਡ ਨਹੀਂ ਕਰ ਸਕਦੇ, ਆਪਾਂ ਫਰੂਟ ਲੈ ਨਹੀਂ ਸਕਦੇ। ਐਟਲੀਸਟ ਜਿਹੜਾ ਤੁਹਾਡੇ ਘਰੇ ਫਰੂਟ ਵਾਲਾ ਪੌਦਾ ਲੱਗਿਆ, ਉਹ ਤੋਂ ਤੁਸੀਂ ਆਪਦੀ ਡੇਲੀ ਜਿਹੜੀ ਤੁਹਾਨੂੰ ਖੁਰਾਕ ਚਾਹੀਦੀ ਹੈ ਜਾਂ ਤੁਹਾਨੂੰ ਫਰੂਟ ਚਾਹੀਦਾ, ਤੁਸੀਂ ਮੌਸਮੀ ਫਰੂਟ ਉਸ ਤੋਂ ਲੈ ਕੇ, ਤਾਂ ਜੋ ਤੁਹਾਡੀ ਡਾਈਟ ਵੀ ਪ੍ਰੋਪਰ ਹੋ ਸਕੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਾਉਣ ਦਾ ਸੱਦਾ ਦਿੱਤੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਅਤੇ ਆਮ ਲੋਕ ਇਸ ਮੁਹਿੰਮ ਨੂੰ ਲੈ ਕੇ ਬੇਹੱਦ ਉਤਸ਼ਾਹਤ ਨਜ਼ਰ ਆ ਰਹੇ ਨੇ ਅਤੇ ਵੱਖੋ ਵੱਖ ਕਿਸਮ ਦੇ ਬੂਟੇ ਵੀ ਲਾ ਰਹੇ ਨੇ।
ਮੇਰਾ ਨਾਮ ਰਮਨੀਤ ਸਿੰਘ ਹੈ ਤੇ ਮੈਂ ਮੋਹਾਲੀ ਤੋਂ ਹੀ ਹਾਂ ਤੇ ਅੱਜ ਪੇੜ ਮਾਂ ਦੇ ਨਾਮ ਤੇ ਮੁਹਿੰਮ ਸ਼ੁਰੂ ਕੀਤੀ ਹੈ ਤੇ ਅਸੀਂ ਵੀ ਖੁਦ ਵੀ ਪੇੜ ਲਗਾਵਾਂਗੇ। 10 ਬੰਦੇ ਨੂੰ ਹੋਰ ਪ੍ਰੇਰਿਤ ਕਰਾਂਗੇ ਅੱਗੇ ਜਾ ਕੇ ਵੀ ਅਸੀਂ ਪੇੜ ਲਗਾ ਰਹੇ ਹਾਂ ਤੇ ਰੁੱਖ ਲਗਾ ਰਹੇ ਹਾਂ ਤੇ ਸਫਾਈ ਅਭਿਆਨ ਵੀ ਸ਼ੁਰੂ ਕੀਤਾ ਜਾ ਰਿਹਾ ਹੈ। ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਅਲੱਗ ਕਰਾਂਗੇ ਤੇ ਆਪਣੇ ਜਿਹੜੇ ਵਰਕਰ ਨੇ, ਸਫਾਈ ਕਰਮਚਾਰੀ, ਉਹਨਾਂ ਨੂੰ ਵੀ ਆਸਾਨੀ ਹੋਏਗੀ ਅਲੱਗ ਅਲੱਗ ਕਰਨ ਦੇ ਤੇ ਆਪਾਂ ਰੀਸਾਈਕਲ ਕਰ ਸਕਦੇ ਹਾਂ ਇਹਨੂੰ ਤੇ ਗਿੱਲੇ ਕੂੜੇ ਨੂੰ ਜਿਵੇਂ ਆਪਾਂ ਖਾਦ ਬਣਾ ਸਕਦੇ ਹਾਂ।
ਮੈਂ ਅਮਿਤ ਕੁਮਾਰ ਕਵੀਆ, ਫਰੀਦਕੋਟ। ਵਾਤਾਵਰਨ ਦੇ ਵਿੱਚ ਬਹੁਤ ਵੱਡਾ ਵਾਧਾ ਹੋਏਗਾ, ਕਿਉਂਕਿ ਆਪਣੇ ਪਰਿਵਾਰਜਨ, ਮਾਂ ਪਿਓ ਦੇ ਯਾਦ ਵਿੱਚ ਜੇ ਆਪਾਂ ਕੋਈ ਚੀਜ਼ ਲਗਾਉਂਦੇ ਹਾਂ ਤਾਂ ਆਪਣਾ ਇੱਕ ਬਹੁਤ ਵੱਡਾ ਜੁੜਾਵ ਹੋ ਜਾਂਦਾ। ਪਰ ਜਿਹੜਾ ਮਾਂ ਦੇ ਨਾਂ 'ਤੇ ਪੇੜ ਲੱਗੂਗਾ, ਉਹਨੂੰ ਜ਼ਰੂਰ ਪਾਲਣਗੇ, ਔਰ ਪਾਲਣਗੇ ਤਾਂ ਇਸ ਦਾ ਵਾਤਾਵਰਨ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਇਸ ਮੁਹਿੰਮ ਦੇ ਤਹਿਤ ਦੇਸ਼ ਭਰ ਵਿੱਚ ਕਰੋੜਾਂ ਦਰਖਤ ਲੱਗ ਜਾਣੇ ਆ।
ਮੈਂ ਪ੍ਰਦੀਪ ਰੈਣਾ। ਪਰਿਆਵਰਣ ਦੇ ਸੰਤੁਲਨ ਵਿਗੜਨ ਦੇ ਕਾਰਨ ਅੱਜ ਸਾਰੇ ਵਰਲਡ 'ਚ ਹੀ ਤੇ ਬਾੜ੍ਹ ਆ ਰਹੀ ਹੈ ਤੇ ਬਿਨਾਂ ਟਾਈਮ ਦੀ ਬਰਫ਼ ਪੈ ਰਹੀ ਹੈ, ਕਿਤੇ ਸੁੱਕਾ ਪੈ ਰਿਹਾ। ਇਹ ਸਾਰਾ ਪਰਿਆਵਰਨ ਦਾ ਸੰਤੁਲਨ ਜਿਹੜਾ ਵਿਗੜਿਆ ਹੈ ਨਾ, ਇਹ ਧਰਤੀ ਤੋਂ ਪੇੜ ਕੱਟਣ ਦੇ ਕਾਰਨ ਹੀ ਵਿਗੜਿਆ ਹੈ। ਪਰਿਆਵਰਨ ਨੂੰ ਸੁਧਾਰਨ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਹਰ ਇਨਸਾਨ ਨੂੰ ਆਪਣੀ ਜ਼ਿੰਦਗੀ 'ਚ ਇੱਕ ਪੇੜ ਜ਼ਰੂਰ ਲਗਾਉਣਾ ਚਾਹੀਦਾ। ਇਹ ਮੇਰੀ ਸਾਰਿਆਂ ਅੱਗੇ ਬੇਨਤੀ।
ਮੈਂ ਅਮਨ ਮੋਗੇ ਤੋਂ ਗੱਲ ਕਰ ਰਹੀ ਹਾਂ ਜੀ। ਜੋ ਸਰਕਾਰ ਵੱਲੋਂ ਏਕ ਪੇੜ ਮਾਂ ਕੇ ਨਾਮ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਸਾਨੂੰ ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਇਸ ਜਿਹੜੀ ਮੁਹਿੰਮ ਆ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਵਾ। ਆਪਦੇ ਜਨਮ ਦਿਨ 'ਤੇ ਕੇਕ ਕੱਟਣ ਦੀ ਬਜਾਏ ਜਿੰਨੇ ਸਾਲ ਦੇ ਅਸੀਂ ਹੋ ਗਏ ਹਾਂ, ਓਨੇ ਸਾਨੂੰ ਬੂਟੇ ਲਗਾਉਣੇ ਚਾਹੀਦੇ ਆ, ਤਾਂ ਕਿ ਜਿਹੜੇ ਉਹ ਬੂਟੇ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਫਸਲਾਂ ਅਤੇ ਨਸਲਾਂ ਨੂੰ ਬਚਾ ਸਕਣ, ਸਾਡੇ ਵਾਤਾਵਰਨ ਨੂੰ ਸ਼ੁੱਧ ਰੱਖ ਸਕਣ, ਸਾਨੂੰ ਆਕਸੀਜਨ ਪ੍ਰੋਪਰ ਢੰਗ ਨਾਲ ਮਿਲ ਸਕੇ। ਕਰੋਨਾ ਕਾਲ ਦੌਰਾਨ ਦੇਖਿਆ ਗਿਆ ਵਾ, ਸਾਨੂੰ ਜਿਹੜੀ ਆਕਸੀਜਨ ਸੀ ਉਹ ਮੁੱਲ ਵੀ ਨਹੀਂ ਮਿਲ ਰਹੀ ਸੀ। ਇਸ ਕਰਕੇ ਜਿੰਨੇ ਪੇੜ ਵੱਧ ਲੱਗਣਗੇ, ਸਾਨੂੰ ਓਨਾ ਹੀ ਆਕਸੀਜਨ ਜ਼ਿਆਦਾ ਮਿਲੇਗੀ। ਇਸ ਕਰਕੇ ਮੁਹਿੰਮ ਵਿੱਚ ਬਹੁਤ ਜ਼ਿਆਦਾ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ।
ਪਰਮਿੰਦਰ ਸਿੰਘ ਸੈਣੀ, ਜ਼ਿਲ੍ਹਾ ਗਾਈਡੈਂਸ ਕਾਉਂਸਲਰ ਗੁਰਦਾਸਪੁਰ। ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਲਈ ਪਾਣੀ ਨੂੰ ਬਚਾ ਰਹੇ ਹਾਂ। ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਰੁੱਖਾਂ ਦੀ ਮਹਾਨਤਾ ਨੂੰ ਸਮਝਦਿਆਂ ਅਸੀਂ ਸਾਰੇ ਜਾਣੇ ਰਲ ਕੇ ਆਪਣੀ ਮਾਂ ਦੇ ਨਾਂ ਦਾ ਇੱਕ ਬੂਟਾ ਲਾਈਏ। ਅਸੀਂ ਉਸ ਰੁੱਖ ਦੇ ਵਿੱਚੋਂ ਸਦਾ ਆਪਣੀ ਮਾਂ ਨੂੰ ਦੇਖਦੇ ਰਹੀਏ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਕਿਰਦਰ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਫਾਜ਼ਿਲਕਾ ਤੋਂ ਜਲੇਸ਼ ਠਠਈ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਅਸ਼ਵਨੀ ਕੁਮਾਰ ਸ਼ਰਮਾ।